ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਹੋ ਸਾਰੇ? ਹਾਂਜੀ, ਹੁਣ ਆਪਾਂ ਚੱਲੇ ਆ ਮਾਤਾ ਜੀ ਦੀ ਗੁਫਾ ਦੇ ਅੰਦਰ।
70 ਫੁੱਟ ਡੂੰਘੀ ਥੱਲੇ ਗੁਫਾ ਹੈਗੀ, ਪ੍ਰਾਚੀਨ ਗੁਫਾ ਮਾਤਾ ਦੀ। ਹੁਣ ਜਾ ਰਹੇ ਹਾਂ ਥੱਲੇ ਮਾਈਆਂ ਦੇ ਵਿੱਚ। ਪ੍ਰਾਚੀਨ ਗੁਫਾ 70 ਫੁੱਟ।
ਹਾਂਜੀ ਦੋਸਤੋ, ਹੁਣ ਆਪਾਂ ਗੁਫਾ ਦੇ ਅੰਦਰ ਪਹੁੰਚ ਗਏ। ਗੁਫਾ ਇੰਨੀ ਖਤਰਨਾਕ ਸੀ, ਆਪਾਂ ਨੂੰ ਡਰ ਵੀ ਲੱਗਦਾ ਸੀ, ਪਰ ਮਾਤਾ ਜੀ ਦੀ ਹਿੰਮਤ ਕਰਕੇ ਆਪਾਂ ਅੰਦਰ ਚਲੇ ਗਏ। ਗੁਫਾ ਬਹੁਤ ਡਰਾਵਣੀ ਸੀ, ਇੰਝ ਲੱਗਦਾ ਸੀ ਕਿ ਆਪਾਂ ਹੁਣ ਤੁਰ ਤਾਂ ਪਏ ਵੀ ਵਾਪਸ ਕਿਵੇਂ ਮੁੜ ਕੇ ਆਵਾਂਗੇ। ਜਾਣਾ ਤਾਂ ਪਰ ਫਿਰ ਵੀ ਸੌਖਾ ਸੀ, ਵਾਪਸ ਆਉਣਾ ਬਹੁਤ ਔਖਾ ਸੀਗਾ। ਬਸ ਥੋੜ੍ਹਾ ਥੋੜ੍ਹਾ ਥਾਂ ਹੀ ਸੀ ਲੰਘਣ ਵਾਸਤੇ, ਇੰਨਾ ਜ਼ਿਆਦਾ ਥਾਂ ਵੀ ਹੈ ਨਹੀਂ ਸੀਗਾ। ਕਹਿੰਦੇ ਸੀਗੇ ਜਿਵੇਂ ਹਨਾ ਵੀ ਆਪਾਂ ਅੰਦਰ ਜਾਵਾਂਗੇ ਵੀ ਆਕਸੀਜਨ ਕਰਕੇ ਸਾਹ ਔਖੇ ਆਉਣਗੇ, ਪਰ ਮਾਤਾ ਜੀ ਦੀ ਕਿਰਪਾ ਨਾਲ ਇਹੋ ਜਿਹਾ ਕੁਛ ਵੀ ਨਹੀਂ ਹੋਇਆ। ਆਪਾਂ ਤੰਦਰੁਸਤ ਚਲੇ ਗਏ ਅੰਦਰ ਅਤੇ ਮਾਤਾ ਜੀ ਦੀ ਕਿਰਪਾ ਨਾਲ ਵਾਪਸ ਵੀ ਆ ਗਏ, ਪਰ ਉਹੋ ਜਿਹਾ ਸਾਡੇ ਨਾਲ ਕੁਛ ਵੀ ਨਹੀਂ ਹੋਇਆ। ਆਹ ਸੀ ਮਾਤਾ ਜੀ ਦੀ ਗੁਫਾ, ਜਿੱਥੇ ਆਪਾਂ ਨੇ ਮੱਥਾ ਟੇਕ ਕੇ ਆਉਣਾ ਸੀ। ਇਹ ਉਹ ਜਗ੍ਹਾ ਗੀ। ਇੱਥੋਂ ਹੁਣ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਇੱਥੋਂ ਵਾਪਸ ਹੋਵਾਂਗੇ। ਆਪਾਂ ਵਾਪਸ ਮੁੜਦੇ ਵੀ ਵਿਖਾਵਾਂਗੇ ਤੁਹਾਨੂੰ। ਹੁਣ ਜੀ ਇੱਥੇ ਆਪਾਂ ਸਾਰੇ ਜਾਣੇ ਮੱਥਾ ਟੇਕ ਕੇ ਹੁਣ ਆਪਾਂ ਕਰਾਂਗੇ ਵਾਪਸੀ। ਮੱਥਾ ਵੀ ਜੀ ਬਹੁਤ ਔਖਾ ਟਿਕਦਾ ਸੀ, ਐਂ ਜਮਾਂ ਸਿੱਧਾ ਨਹੀਂ ਹੋਇਆ ਜਾਂਦਾ ਸੀਗਾ ਅਤੇ ਬਸ ਨਿਮਕੀ ਮੱਥਾ ਟੇਕਣਾ ਪੈਂਦਾ ਸੀਗਾ। ਬਹੁਤ ਔਖੀ ਜਗ੍ਹਾ ਸੀਗੀ ਇਹ, ਬਾਕੀ ਅੱਧਿਆਂ ਨੇ ਤਾਂ ਵੇਖੀ ਵੀ ਹੋਣੀ ਹੈਗੀ। ਦੇਖੋ ਜੀ ਪਹਾੜ ਕਿਵੇਂ ਨੇ ਮਾਤਾ ਜੀ ਦੇ ਅੰਦਰ, ਬਹੁਤ ਜ਼ਿਆਦਾ ਵਿੰਗੇ ਟੇਢੇ ਜਿਹੇ ਪਹਾੜ ਨੇ, ਮਸਾਂ ਵਿੰਗੇ ਟੇਢੇ ਜਿਹੇ ਹੋ ਕੇ ਮਸਾਂ ਟੱਪੇ ਸੀਗੇ ਅਸੀਂ। ਵਾਪਸ ਆਉਣਾ ਤਾਂ ਬਹੁਤ ਹੀ ਔਖਾ ਸੀ ਜੀ, ਕਿਉਂਕਿ ਤਾਹਾਂ ਨੂੰ ਚੜ੍ਹਨਾ ਸੀਗਾ, ਨੀਚੇ ਨੂੰ ਤਾਂ ਆਪਾਂ ਸਿੱਧਾ ਹੈ ਨਾ ਸੌਖਾ ਵਗ ਜਾਂਦੇ ਹੈਗੇ, ਤਾਹਾਂ ਚੜ੍ਹਨ ਵੇਲੇ ਬਹੁਤ ਔਖਾ ਹੁੰਦਾ ਸੀਗਾ, ਪਰ ਅਸੀਂ ਔਖੇ ਸੌਖੇ ਹੋ ਕੇ ਮੱਥਾ ਟੇਕ ਕੇ ਆਏ।
ਹਾਂਜੀ, ਸਾਨੂੰ ਵਾਪਸ ਮੁੜਨ ਵੇਲੇ ਨਾ ਇਹ ਨਹੀਂ ਪਤਾ ਲੱਗਦਾ ਸੀਗਾ ਵੀ ਹੁਣ ਰਸਤਾ ਕਿੱਧਰ ਨੂੰ ਜਾਂਦਾ, ਕਿਉਂਕਿ ਥੋੜ੍ਹਾ ਜਿਹਾ ਉੱਪਰ ਨੂੰ ਵੀ ਜਾਂਦਾ ਸੀਗਾ। ਸਾਨੂੰ ਕੁਛ ਵੀ ਪਤਾ ਨਹੀਂ ਲੱਗਦਾ ਸੀਗਾ, ਕੇਰਾਂ ਤਾਂ ਅਸੀਂ ਵੀ ਘਬਰਾ ਗਏ ਸੀਗੇ। ਫਿਰ ਨਾ ਇੱਥੇ ਨਿਸ਼ਾਨ ਲੱਗਿਆ ਹੋਇਆ ਸੀ ਤੀਰ, ਫਿਰ ਸਾਨੂੰ ਪਤਾ ਲੱਗਿਆ ਵੀ ਇੱਧਰ ਨੂੰ ਜਾਣਾ ਗਾ। ਅਤੇ ਫਿਰ ਅਸੀਂ ਕਰਦੇ ਕਰਾਉਂਦੇ ਫਿਰ ਅਸੀਂ ਉੱਪਰ ਆ ਗਏ। ਦੇਖੋ ਜੀ ਕਿੰਨੀ ਹੈ ਨਾ ਥੋੜ੍ਹੀ ਥੋੜ੍ਹੀ ਜਗ੍ਹਾ ਗੀ ਬਸ। ਮੈਨੂੰ ਲੱਗਦਾ ਮੋਟੇ ਬੰਦੇ ਤੋਂ ਨਹੀਂ ਲੰਘਿਆ ਜਾਂਦਾ ਹੋਣਾ ਇੱਥੋਂ ਦੀ। ਗੋਡੇ ਹੋ ਹੋ ਕੇ ਮਸਾਂ ਟੱਪਣਾ ਪੈਂਦਾ ਗਾ। ਕਿਤੇ ਕਿਤੇ ਵਿੱਚ ਦੀ ਹਨੇਰਾ ਵੀ ਆ ਜਾਂਦਾ ਸੀ, ਬਲਬ ਵੀ ਲੱਗੇ ਹੋਏ ਸੀਗੇ, ਪਰ ਅਸੀਂ ਤਾਂ ਨਾ ਲਾਈਟ ਦੀ ਟਾਰਚ ਜਗਾ ਲਈ ਸੀਗੀ, ਫਿਰ ਲੰਘ ਕੇ ਆਏ ਸੀਗੇ, ਨਹੀਂ ਤਾਂ ਡਰ ਲੱਗਦਾ ਸੀ ਹਨੇਰੇ ਜਿਹੇ 'ਚ। ਇੱਥੋਂ ਦੀ ਚੜ੍ਹਨਾ ਉੱਪਰ ਬਹੁਤ ਔਖਾ ਸੀ, ਮਸਾਂ ਚੜ੍ਹੇ ਸੀਗੇ ਜਦੋਂ ਬਾਹਰ ਨਿਕਲਣਾ ਸੀਗਾ। ਹੁਣ ਆਪਾਂ ਮੱਥਾ ਟੇਕ ਕੇ ਆ ਗਏ ਸੀਗੇ ਵਾਪਸ। ਹੁਣ ਆਪਾਂ ਇਸ ਜਗ੍ਹਾ 'ਤੇ ਆਏ ਸੀਗੇ ਅਤੇ ਹੁਣ ਇੱਥੇ ਆਕਾਸ਼ਦੀਪ ਵਰਗੇ ਬਣਾਉਣਗੇ ਘਰ। ਕਹਿੰਦੇ ਕੋਈ ਵੀ ਸੁੱਖਣਾ ਸੁੱਖ ਲਏ ਹੈ ਨਾ, ਇੱਥੇ ਸੁੱਖ ਪੂਰੀ ਹੁੰਦੀ ਹੈਗੀ। ਅਤੇ ਸਾਰੇ ਜਾਣੇ ਲੱਗੇ ਹੋਏ ਸੀ ਅੱਡੋ ਅੱਡ ਆਪਣਾ ਘਰ ਬਣਾਉਣ ਵੀ ਸਾਡਾ ਘਰ ਪੈ ਜੇ। ਅਸੀਂ ਆਖਿਆ ਆਕਾਸ਼ ਨੂੰ, ਆਕਾਸ਼ ਆਪਣਾ ਤਾਂ ਪੁੱਤ ਘਰ ਬਹੁਤ ਵਧੀਆ ਬਣਿਆ ਹੋਇਆ ਹੈਗਾ। ਆਕਾਸ਼ਦੀਪ ਕਹਿੰਦਾ ਨਹੀਂ, ਆਪਣਾ ਤਿੰਨ ਮੰਜ਼ਲੀ ਘਰ ਪੈ ਜੇ। ਚਲੋ ਦੇਖਦੇ ਹਾਂ ਕੀ ਇਹ ਜਵਾਕ ਦੀ ਸੁੱਖ ਪੂਰੀ ਹੋ ਜੇ ਹੈ ਨਾ। ਪਰ ਉਮੀਦ ਤਾਂ ਸਾਰੇ ਹੀ ਰੱਖਦੇ ਆ ਕਿ ਆਪਣੀਆਂ ਸੁੱਖਾਂ ਪੂਰੀਆਂ ਹੋ ਜਾਣ, ਪਰ ਮਾਤਾ ਸਭ ਦੀ ਸੁੱਖ ਪੂਰੀ ਕਰੇ। ਇਹ ਜਗ੍ਹਾ ਨਾ ਉੱਥੇ ਹੈਗੀ ਜਿੱਥੇ ਆਪਾਂ ਨਾ ਗੁਫਾ ਦੇ ਅੰਦਰ ਮੱਥਾ ਟੇਕ ਕੇ ਆਉਂਦੇ ਆ ਨਾ, ਉਹਦੇ ਨਾਲ ਹੀ ਹੈਗੀ ਉੱਪਰ। ਅਤੇ ਉੱਪਰ ਜਾ ਕੇ ਇਹ ਸੁੱਖ ਪੂਰੀ ਹੁੰਦੀ ਹੈਗੀ। ਇੱਥੇ ਇੱਟਾਂ ਪਈਆਂ ਹੁੰਦੀਆਂ ਨੇਗੀਆਂ ਵੀ ਕੋਈ ਵੀ ਸੁੱਖ ਸੁੱਖ ਲਏ ਹੈ ਨਾ, ਵੀ ਆਪਣਾ ਘਰ ਪੈ ਜੇ, ਵੀ ਮਾਤਾ ਉਸਦਾ ਘਰ ਜ਼ਰੂਰ ਪਵਾਉਂਦੀ, ਜ਼ਰੂਰ ਸੁੱਖ ਪੂਰੀ ਕਰਦੀ ਹੈਗੀ। ਚਲੋ ਦੇਖਦੇ ਆਂਗੇ, ਆਪਣਾ ਤਿੰਨ ਮੰਜ਼ਲੀ ਘਰ ਜ਼ਰੂਰ ਪਵੇ।
ਹੁਣ ਆਪਾਂ ਦੁਬਾਰਾ ਚੱਲੇ ਹਾਂ ਨੀਚੇ ਨੂੰ। ਹੁਣ ਆਪਾਂ ਦੁਬਾਰਾ ਚੱਲੇ ਹਾਂ ਨੀਚੇ ਨੂੰ, ਬੱਸ ਸਟੈਂਡ। ਰਸਤਾ ਚੇਂਜ ਕਰਕੇ ਦੇਖਿਆ ਹੈਗਾ, ਬਦਲ ਕੇ। ਤੇ ਵੈਸੇ ਇੱਧਰ ਇਹਨਾਂ ਦੇ ਘਰ ਘੁਰ ਬਣੇ ਹੋਏ ਨੇਗੇ, ਰਿਹਾਇਸ਼ਾਂ ਹੈਗੀਆਂ ਇੱਧਰ ਦੀ। ਆਹ ਦੇਖੋ ਕਿਵੇਂ ਚੜ੍ਹਦੀਆਂ ਪੌੜੀਆਂ ਛੋਟੀਆਂ ਛੋਟੀਆਂ, ਕਿਵੇਂ ਰਸਤੇ ਇੱਧਰ ਫੁੱਲਾਂ ਘੋਰ ਨੇ ਜੀ। ਹੈਂ?
ਸਭ ਸੱਚ ਹੈ।
ਆਪਰੇਸ਼ਨ ਕਰਾ ਕੇ ਲਿਆਇਆ ਮੈਂ ਤਾਂ ਬਾਹਰ।
78 ਗਿਆਰਾਂ। ਦੇਖੋ, ਬਹੁਤ ਇੱਕਦਮ ਥੱਲੇ ਹੋ ਗਈ। ਉਹ ਬੰਦਾ ਕਿੱਥੇ ਆ?
ਮਾਰਤੇ ਹੁਣ ਆਪਾਂ ਇੱਧਰ ਕੌਣ ਹੈ? ਬਿਸਕੁਟ ਖਾਂਦੇ ਨੇ ਇਹਦਾ ਭਾਵੇਂ ਦਾ ਡੈ ਡੈ ਕੇ ਮਰ ਗਈ। ਦਾੜੀ ਤਾਂ ਉੱਥੇ ਹੀ ਕਟਾਵਾਂਗੇ ਪਿੰਡ ਜਾ ਕੇ, ਹੁਣ ਮੈਂ ਤਾਂ ਵਾਲ ਵੀ ਕਟਾਉਣੇ ਆ।
ਹਾਂਜੀ ਦੋਸਤੋ, ਤੁਹਾਨੂੰ ਆਪਣਾ ਇਹ ਛੋਟਾ ਜਿਹਾ ਵਲੌਗ ਕਿਵੇਂ ਲੱਗਿਆ ਜੀ? ਵਧੀਆ ਲੱਗਿਆ ਤਾਂ ਸਬਸਕ੍ਰਾਈਬ, ਕਮੈਂਟ ਤੇ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸਾਨੂੰ ਵੀ ਹੌਸਲਾ ਮਿਲਦਾ ਹਨਾ। ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੁਸੀਂ ਆਪਣਾ ਵਲੌਗ ਕਿਹੜੀ ਕਿਹੜੀ ਜਗ੍ਹਾ ਤੋਂ ਵੇਖ ਰਹੇ ਹੋ ਜੀ। ਅਸੀਂ ਅੱਗੇ ਤੋਂ ਵਧੀਆ ਵਧੀਆ ਵਲੌਗ ਲੈ ਕੇ ਜ਼ਰੂਰ ਆਇਆ ਕਰਾਂਗੇ ਜੀ। ਧੰਨਵਾਦ ਜੀ ਸਾਰਿਆਂ ਦਾ, thank you.